ਕੀ ਆ ਜਾਣੇ
ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ।
ਟੀਵੀ ਚ ਅਸੀਂ ਵੀ।
ਸਾਡੇ ਛੋਟੇ ਜਿਹੇ ਸੱਦੇ ਦੇ ਉੱਤੇ ਤੁਸੀਂ ਅੱਜ ਇਕੱਠੇ ਹੋਏ ਹੋ। ਇਹ ਜੋ ਸਾਡੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਸਰਦਾਰ ਬਲਦੇਵ ਸਿੰਘ ਜੀ ਮਾਨ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਅਸੀਂ ਇਹ ਸੱਦਾ ਦਿੱਤਾ ਸੀ ਕਿ ਆਪਾਂ ਪੰਜ ਮੈਂਬਰੀ ਕਮੇਟੀ ਨੂੰ ਜਿਹੜਾ ਹੈ ਇੱਥੇ ਬੁਲਾ ਕੇ ਜਿੱਥੇ ਉਹਨਾਂ ਦਾ ਸਨਮਾਨ ਵੀ ਕਰਨਾ ਹੈ, ਉੱਥੇ ਇਹਨਾਂ ਨੂੰ ਭਰੋਸਾ ਵੀ ਦਿਵਾਉਣਾ ਹੈ ਕਿ ਸਾਡੀ ਸਮੁੱਚੀ ਜ਼ਿਲ੍ਹਾ ਤੁਹਾਡੇ ਨਾਲ ਹੈ। ਮੈਂ ਨਾਲ ਹੀ ਅੱਜ ਧੰਨਵਾਦ ਕਰਨਾ ਚਾਹੁੰਦਾ ਲੌਂਗੋਵਾਲ ਸਾਹਿਬ ਦਾ ਤੇ ਜਥੇਦਾਰ ਨਿਰੰਜਨ ਸਿੰਘ ਜੀ ਭੁਟਾਲ ਸਾਹਿਬ ਦਾ, ਜਿਨ੍ਹਾਂ ਨੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਅੱਜ ਪੰਜ ਮੈਂਬਰੀ ਕਮੇਟੀ ਦਾ ਸਮਰਥਨ ਵੀ ਕੀਤਾ ਹੈ ਅਤੇ ਭਰਤੀ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਦਾ ਵੀ ਇਹਨਾਂ ਨੇ ਭਰੋਸਾ ਦਵਾਇਆ ਹੈ। ਤੇ ਨਾਲ ਹੀ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੇ ਕਾਰਜ ਦੀ ਸ਼ੁਰੂਆਤ ਸਰਦਾਰ sukhdev singh ji dhindsa ਸਾਹਿਬ ਨੇ ਦੋ ਹਜ਼ਾਰ ਸਤਾਰਾਂ ਵਿੱਚ ਆਪਣੀ ਗੱਲ ਰੱਖ ਕੇ ਕੀਤੀ ਸੀ, ਇੱਕ ਅਕਾਲੀ ਦਲ ਦੀ ਮੁੜ ਸੁਰਜੀਤੀ ਲਈ ਉਹਨਾਂ ਨੇ ਬੇਨਤੀ ਕੀਤੀ ਸੀ ਉਸ ਸਮੇਂ ਬਾਦਲ ਸਾਹਿਬ ਨੂੰ ਤੇ ਸਰਦਾਰ ਸੁਖਬੀਰ ਸਿੰਘ ਹੋਰਾਂ ਨੂੰ ਕਿ ਥੋੜੇ ਸਮੇਂ ਲਈ ਕਿਸੇ ਨੂੰ ਵੀ ਤੁਸੀਂ ਠੀਕ ਸਮਝੋ ਅੱਗੇ ਕਰ ਦਿਓ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦੁਬਾਰੇ ਖੜਾ ਹੋ ਜੇ। ਅੱਜ ਉਹਨਾਂ ਦੀਆਂ ਭਾਵਨਾਵਾਂ ਤੇ ਅਕਾਲ ਤਖਤ ਸਾਹਿਬ ਅਤੇ ਸਮੁੱਚੀ ਸੰਗਤ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਉਹਨਾਂ ਨੇ ਲੋਕਾਂ ਦੇ ਤੇ ਪੰਥ ਦੇ ਜਜ਼ਬਾਤਾਂ ਨੂੰ ਪਹਿਲ ਕਦਮੀ ਕਰਕੇ ਜਿਹੜਾ ਮੂਹਰੇ ਰੱਖਿਆ ਸੀ। ਪਰ ਅੱਜ ਮੈਂ ਦੇਖ ਰਿਹਾ ਕਿ ਜਿਸ ਤਰ੍ਹਾਂ ਦਾ ਭਰੋਸਾ ਤੇ ਸਮਰਥਨ ਸੰਗਤ ਵੱਲੋਂ ਕਮੇਟੀ ਨੂੰ ਦਿੱਤਾ ਗਿਆ, ਇਹ ਕੋਈ ਜਿਵੇਂ ਆਗੂ ਸਾਹਿਬਾਨਾਂ ਨੇ ਕਿਹਾ, ਇੱਥੇ ਕੋਈ ਵਿਸ਼ੇਸ਼ ਵਿਅਕਤੀ ਦੀ ਮਹੱਤਵਤਾ ਨਹੀਂ ਹੈ, ਇਹ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਮਹੱਤਵਤਾ ਹੈ। ਕਿਉਂਕਿ ਕੋਈ ਵੀ ਸਿੱਖ ਕਿਤੇ ਬੈਠਾ ਹੈ ਦੁਨੀਆ ਦੇ ਵਿੱਚ, ਉਹ ਅਕਾਲ ਤਖਤ ਸਾਹਿਬ ਨੂੰ ਸਿਰ ਨਿਵਾਉਂਦਾ ਹੈ, ਹਰ ਹੁਕਮ ਨੂੰ ਮੰਨਣ ਦਾ ਪਾਬੰਦ ਹੈ। ਪਰ ਅਫਸੋਸ ਕਿ ਜਿਨ੍ਹਾਂ ਨੂੰ ਕੌਮ ਦੀ ਅਗਵਾਈ ਦਿੱਤੀ ਪੰਥ ਨੇ, ਅੱਜ ਉਹ ਹੁਕਮ ਮੰਨਣ ਤੋਂ ਮੁਨਕਰ ਹੋ ਗਏ। ਤੇ ਅੱਜ ਹਾਲਤ ਇਹ ਦੇਖੋ ਕਿ ਉਹਨਾਂ ਦੀਆਂ ਕੋਈ ਭਰਤੀਆਂ ਕਿਸੇ ਨੇ ਪਰਚੀਆਂ ਤੱਕ ਨਹੀਂ ਫੜੀਆਂ, ਘਰਾਂ ਦੇ ਵਿੱਚ ਬਹਿ ਕੇ ਉਹਨਾਂ ਦੇ ਜਿਹੜੇ ਕੋਈ ਚਹੇਤੇ ਸੀ ਉਹਨਾਂ ਨੇ ਪਰਚੀਆਂ ਭਰ ਕੇ ਕਹਿਦਾ ਜੀ ਸਾਡੀ ਐਡੀ ਭਰਤੀ ਹੋ ਗਈ। ਉਹਨਾਂ 'ਚ ਲੋਕਾਂ 'ਚ ਜਾਣ ਦੀ ਹਿੰਮਤ ਨਹੀਂ ਸੀ ਕਿਉਂਕਿ ਉਹ ਬੇਮੁਖ ਹੋ ਗਏ ਅਕਾਲ ਤਖਤ ਸਾਹਿਬ ਤੋਂ। ਸੋ ਅੱਜ ਤੁਹਾਨੂੰ ਸਭ ਨੂੰ ਇਹ ਅਪੀਲ ਕਰਦੇ ਹਾਂ ਕਿ ਅੱਜ ਸਮਾਂ ਬਹੁਤ ਅਹਿਮ ਹੈ, ਕਿਉਂਕਿ ਅੱਜ ਪੰਜਾਬ ਨੂੰ ਲੋੜ ਹੈ ਆਪਣੀ ਖੇਤਰੀ ਪਾਰਟੀ ਦੀ, ਅੱਜ ਪੰਜਾਬ ਨੂੰ ਲੋੜ ਹੈ ਸ਼੍ਰੋਮਣੀ ਅਕਾਲੀ ਦਲ ਦੀ।
ਜਿਸ ਦੀ ਮੁੜ ਸੁਰਜੀਤੀ ਵਾਸਤੇ ਕਮੇਟੀ ਬਣੀ ਹੈ, ਕਿਉਂਕਿ ਤੁਸੀਂ ਦੇਖ ਲਿਆ ਇਹ ਆਮ ਆਦਮੀ ਪਾਰਟੀ ਵਾਲੇ ਜਿਹੜੇ ਦਿੱਲੀ ਤੋਂ ਆ ਸਿਰ ਤੇ ਟੋਪੀਆਂ ਧਰ ਕੇ ਆ ਕੇ ਅੱਜ ਪੰਜਾਬ ਦੇ ਵਿੱਚ ਰਾਜ ਕਰ ਰਹੇ ਹੈ। ਕੀ ਸਾਨੂੰ ਪਤਾ ਨਹੀਂ ਲੋਕਾਂ ਨੂੰ ਵੀ ਭਗਵੰਤ ਮਾਨ ਨੂੰ ਕਿਹੜਾ ਪੁੱਛਦਾ ਉਹਦੇ, ਇਹਨਾਂ ਮੰਤਰੀਆਂ ਨੂੰ ਕਿਹੜਾ ਪੁੱਛਦਾ? ਇੱਥੇ ਸਾਰੀ ਦਿੱਲੀ ਦੀ ਜਿਹੜੀ ਹੈ ਉਹ ਰਾਜ ਕਰ ਰਹੇ ਨੇ ਤੇ ਪੰਜਾਬ ਦੇ ਲੋਕ ਪਿਸ ਰਹੇ ਨੇ। ਇਸੇ ਤਰ੍ਹਾਂ ਕਾਂਗਰਸ ਸਾਡੀ ਦੁਸ਼ਮਣ ਜਮਾਤ, ਜਿਨ੍ਹਾਂ ਨੇ ਹੁਣ ਤੱਕ ਕਦੇ ਪੰਜਾਬ ਦਾ ਭਲਾ ਨਹੀਂ ਲੋਚਿਆ, ਤੇ ਨਾ ਹੀ ਬੀਜੇਪੀ ਤੋਂ ਸਾਨੂੰ ਕੋਈ ਉਮੀਦ ਹੈ, ਕਿਉਂਕਿ ਉਹਨਾਂ ਨੇ ਵੀ ਅੱਜ ਤੱਕ ਕੋਈ ਸਾਡੀ ਸਿੱਖਾਂ ਦੀ ਕੋਈ ਮੰਗ ਜਿਹੜੀ ਨਹੀਂ ਮੰਨੀ। ਢੀਂਡਸਾ ਸਾਹਿਬ ਨੇ ਉਦੋਂ ਸਮਝੌਤਾ ਕੀਤਾ ਸੀ ਵੀ ਸਾਡੀਆਂ ਸ਼ਾਇਦ ਮੰਗਾਂ ਮੰਨਣ। ਮੈਂ ਤੁਹਾਨੂੰ ਅੱਜ ਇੱਥੇ ਵਿਸ਼ਵਾਸ ਨਾਲ ਕਹਿ ਸਕਦਾ ਕਿ ਅਸੀਂ ਚਾਰ ਵਾਰ ਮਿਲੇ ਅਮਿਤ ਸ਼ਾਹ ਜੀ ਨੂੰ, ਉਹਨਾਂ ਵਿੱਚੋਂ ਤਿੰਨ ਵਾਰੀ ਤਾਂ ਸਿਰਫ ਤੇ ਸਿਰਫ ਹੋਰ ਕੋਈ ਮੁੱਦਾ ਹੀ ਨਹੀਂ ਸੀ ਵੀ ਬੰਦੀ ਸਿੰਘਾਂ ਨੂੰ ਰਿਹਾ ਕਰੋ ਤੇ ਪੰਜਾਬ ਦਾ ਕੁਝ ਕਰੋ। ਤੇ ਚੌਥੀ ਵਾਰੀ ਕਿਸੇ ਕੁਝ ਸਿੱਖਾਂ ਦੇ ਹੋਰ ਸੂਬੇ ਦੇ ਮਸਲੇ ਸੀ, ਉਹਨਾਂ ਨੂੰ ਲੈ ਕੇ ਗਏ ਸੀ, ਤੇ ਉਹਨਾਂ ਨੇ ਜਦ ਸੁਣਵਾਈ ਨਹੀਂ ਕੀਤੀ ਤਾਂ ਢੀਂਡਸਾ ਸਾਹਿਬ ਨਿਮੋਸ਼ ਹੋ ਗਏ, ਕਹਿੰਦੇ ਮੈਂ ਇਹਨਾਂ ਨਾਲ ਚੱਲਣਾ ਹੀ ਸੰਭਵ ਨਹੀਂ। ਕਹਿੰਦੇ ਕਹਿੰਦੇ ਜੀ ਹੁਣ ਪੰਥਕ ਵੋਟ ਤਾਂ ਰਹੀ ਨਹੀਂ, ਜੇ ਪੰਥਕ ਵੋਟ ਹੁੰਦੀ ਫਿਰ ਆਮ ਆਦਮੀ ਪਾਰਟੀ ਸਰਕਾਰ ਕਿੱਥੋਂ ਬਣਦੀ। ਢੀਂਡਸਾ ਸਾਹਿਬ ਉਹਨਾਂ ਦੀ ਇੱਕ ਗੱਲ ਤੋਂ ਬੜੇ ਨਿਰਾਸ਼ ਹੋਏ, ਕਹਿੰਦੇ ਜੇ ਇਹ ਸੋਚਦੇ ਨੇ ਵੀ ਸਾਡਾ ਪੰਥ ਦੀ ਕੋਈ ਗੱਲ ਹੀ ਨਹੀਂ ਪੰਜਾਬ 'ਚ, ਫਿਰ ਇਹਨਾਂ ਨਾਲ ਰਾਖੀ। ਕਹਿੰਦਾ ਮੈਂ ਸੱਚੀ ਗੱਲ ਕਰ ਰਿਹਾ, ਪਰਮਾਤਮਾ ਨੂੰ ਹਾਜ਼ਰ ਨਾਲ ਜਾ ਕੇ ਕਹਿਣਾ ਕਿ ਇਸ ਗੱਲ ਤੇ ਉਹਨਾਂ ਨੂੰ ਐਸੀ ਠੇਸ ਲੱਗੀ, ਉਹ ਕਹਿੰਦੇ ਯਾਰ ਇਹਨਾਂ ਦਾ ਤਾਂ ਅਸੀਂ ਕੁਝ ਹੋਰ ਸੋਚਦੇ, ਇਹਨਾਂ ਦੇ ਤਾਂ ਮਨ 'ਚ ਹੀ ਕੁਝ ਹੋਰ ਹੈ। ਸੋ ਇਸ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਦੀ ਗੱਲ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਮਜ਼ਬੂਤ ਕਰੀਏ ਤੇ ਜਿਵੇਂ ਇਹ ਕਮੇਟੀ ਨੇ ਕਿਹਾ ਨਵੀਂ ਲੀਡਰਸ਼ਿਪ, ਨਵੀਂ ਰੂਹ ਪਾਰਟੀ ਦੇ ਵਿੱਚ ਫੋਕ ਕੇ ਜਿਹੜਾ ਆਪਾਂ ਦੁਬਾਰੇ ਪੰਜਾਬ ਦੀ ਸੇਵਾ ਜੇ ਕਰ ਸਕਦੇ ਹੈ, ਪੰਜਾਬ ਦੇ ਮੁੱਦਿਆਂ ਦਾ ਹੱਲ ਕੋਈ ਕਰ ਸਕਦਾ ਹੈ, ਪੰਜਾਬ ਦੀ ਕੋਈ ਲੜਾਈ ਲੜ ਸਕਦਾ ਹੈ, ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਹੈ। ਲੋਕ ਅਕਾਲੀ ਦਲ ਤੋਂ ਬੇਮੁਖ ਨਹੀਂ ਹੋਏ, ਲੋਕ ਇੱਕ ਪਰਿਵਾਰ ਤੋਂ ਬੇਮੁਖ ਹੋਏ ਨੇ, ਇੱਕ ਵਿਅਕਤੀ ਤੋਂ ਬੇਮੁਖ ਹੋਏ ਨੇ, ਲੋਕ ਉਹਨਾਂ ਤੋਂ ਦੁਖੀ ਨੇ। ਅੱਜ ਵੀ ਪੰਜਾਬ ਦੇ ਲੋਕਾਂ ਦੇ ਦਿਲ ਵਿੱਚ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਪਿਆਰ ਹੈ, ਸਤਿਕਾਰ ਹੈ, ਤੇ ਤਾਂ ਹੀ ਅੱਜ ਉਸ ਆਸ ਨੂੰ ਮੁੱਖ ਰੱਖ ਕੇ ਵੀ ਦੁਬਾਰੇ ਸ਼੍ਰੋਮਣੀ ਅਕਾਲੀ ਦਲ ਖੜਾ ਹੋਏਗਾ। ਤੁਸੀਂ ਸਾਰੇ ਐਡੀ ਵੱਡੀ ਗਿਣਤੀ ਵਿੱਚ ਆਏ ਹੋ, ਮੈਂ ਤੁਹਾਡਾ ਧੰਨਵਾਦ ਕਰਦਾ, ਮਾਫੀ ਵੀ ਚਾਹੁੰਦਾ, ਅਸੀਂ ਸ਼ਾਇਦ ਤੁਹਾਡੇ ਸਾਰਿਆਂ ਨੂੰ ਸੁਨੇਹਾ ਵੀ ਨਹੀਂ ਲਾ ਸਕੇ। ਮੈਂ ਤਾਂ ਤਕਰੀਬਨ ਸਵਾ ਮਹੀਨਾ ਤੋਂ ਉੱਤੇ ਹੋ ਗਿਆ ਢੀਂਡਸਾ ਸਾਹਿਬ ਦੀ ਸਿਹਤ ਨਾ ਠੀਕ ਹੋਣ ਕਰਕੇ ਗੈਰ ਹਾਜ਼ਰ ਵੀ ਰਿਹਾ, ਪਰ ਫੇਰ ਵੀ ਤੁਸੀਂ ਅੱਜ ਸਾਡੇ ਛੋਟੇ ਜਿਹੇ ਅਪੀਲ ਦੇ ਉੱਤੇ ਤੁਸੀਂ ਆਏ ਹੋ। ਮੈਂ ਇਹ ਸਮਝਦਾ ਕਿ ਅੱਜ ਸਾਡੀ ਸਮੁੱਚੀ ਲੀਡਰਸ਼ਿਪ ਸਰਦਾਰ ਬਲਦੇਵ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਤੁਹਾਡਾ ਅਸੀਂ ਸਾਰੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਆਪਣੇ ਸਾਰੇ ਕੰਮ ਕਾਜਾਂ ਨੂੰ ਸੰਕੋਚ ਕੇ ਸਾਰਾ ਕੁਝ ਛੱਡ ਕੇ ਅੱਜ ਬਹੁਤ ਵੱਡੀ ਗਿਣਤੀ ਸਾਨੂੰ ਭਰੋਸਾ ਵੀ ਦਿਵਾਇਆ, ਸਾਡੀ ਹੌਸਲਾ ਅਫਜ਼ਾਈ ਵੀ ਕੀਤੀ ਹੈ। ਤੇ ਮੈਂ ਨਾਲ ਅਖੀਰ ਦੇ ਵਿੱਚ ਫੇਰ ਸਮੁੱਚੀ ਕਮੇਟੀ ਨੂੰ ਆਪਦੇ ਵੱਲੋਂ ਵਿਸ਼ਵਾਸ ਦਿਵਾਉਣਾ ਹੈ ਕਿ ਅਸੀਂ ਮਤਭੇਦ ਛੱਡ ਕੇ, ਭੁਲਾ ਕੇ, ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਸੁਰਜੀਤੀ ਲਈ ਕੰਮ ਕਰਨ ਲਈ ਸਾਨੂੰ ਵੀ ਜਿਹੜੇ ਅਸੀਂ ਆਏ ਹਾਂ, ਨਾ ਕਿਸੇ ਅਹੁਦੇ ਦਾ ਅਸੀਂ ਮੰਗ ਰੱਖਣੀ ਹੈ, ਨਾ ਹੀ ਸਾਨੂੰ ਕੋਈ ਅਹੁਦੇ ਦੀ ਲਾਲਸਾ ਹੈ। ਜੇ ਅਕਾਲੀ ਦਲ ਤਕੜਾ ਹੋ ਗਿਆ, ਮੈਂ ਸਮਝਦਾ ਅਸੀਂ ਸਾਰੇ ਹੀ ਤਕੜੇ ਹੋ ਜਾਵਾਂਗੇ। ਜਿੰਨਾ ਚਿਰ ਅਕਾਲੀ ਦਲ ਜਿੰਨਾ ਚਿਰ ਅਕਾਲੀ ਦਲ ਨਹੀਂ ਹੁੰਦਾ, ਸਾਡੇ ਕਿਸੇ ਦੇ ਵੀ ਪੱਲੇ ਕੁਛ ਨਹੀਂ। ਸੋ ਸਾਰੇ ਇਕੱਠੇ ਹੋ ਕੇ ਅਸੀਂ ਇਸ ਮੁਹਿੰਮ ਦੇ ਵਿੱਚ ਤੁਹਾਡਾ ਜੋ ਹੁਕਮ ਕਮੇਟੀ ਕਰੇਗੀ ਉਹਦੇ ਤੇ ਪੂਰਾ ਪਹਿਰਾ ਦੇਵਾਂਗੇ। ਹਰ ਤਰ੍ਹਾਂ ਦਾ ਸਹਿਯੋਗ ਸਾਡੇ ਸਮੁੱਚੇ ਜ਼ਿਲ੍ਹੇ ਦੀ ਸਾਰੀ ਲੀਡਰਸ਼ਿਪ ਤੁਹਾਨੂੰ ਹਮੇਸ਼ਾ ਦੇਵੇਗੀ। ਫਿਰ ਮੈਂ ਤੁਹਾਨੂੰ ਜੀ ਆਇਆਂ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ ਤੇ ਆਈ ਸਾਰੀ ਸੰਗਤ ਦਾ ਤੁਹਾਡਾ, ਮੇਰੇ ਕੋਲ ਸ਼ਬਦ ਨਹੀਂ, ਮੈਂ ਕਿਸ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰ ਸਕਾਂ ਜੋ ਐਡੀ ਵੱਡੀ ਗਿਣਤੀ 'ਚ ਤੁਸੀਂ ਆਏ ਹੋ। ਤੁਹਾਡੇ ਲਈ ਮੇਰਾ ਰੋਮ ਰੋਮ ਸਾਡਾ ਧੰਨੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,